ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa belong to the Lord. All victories are in His name. He is the truth and truth time. ਸਾਧ ਸੰਗਤ, ਸਾਨੂੰ ਪੰਥ ਪ੍ਰਵਾਨਕ ਜਿਹਨੂੰ ਕਹਿੰਦੇ ਆ, ਪੰਜ ਬਾਣੀਆਂ ਪੜ੍ਹਨ ਨੂੰ ਕਿਹਾ ਜਾਂਦਾ ਹੈ ਨਿਤਨੇਮ ਦੇ ਵਿੱਚ, ਜਪਜੀ ਸਾਹਿਬ ਤੇ ਜਾਪ ਸਾਹਿਬ, ਰਹਿਰਾਸ ਸਾਹਿਬ। ਲੇਕਿਨ ਇੱਕ ਹੋਰ ਬਾਣੀ ਵੀ ਇਹਦੇ ਵਿੱਚ ਸਾਨੂੰ ਆਉਂਦੀ ਹੈ ਪੜ੍ਹਨ ਵਾਸਤੇ, ਉਹ ਹੈ ਚੌਪਈ। ਉਹਨੂੰ ਬਾਣੀ ਕਿਉਂ ਕਹਿੰਦੇ ਨੇ, ਇਹ ਮੈਨੂੰ ਹਾਲ ਤੱਕ ਸਮਝ ਨਹੀਂ ਆਈ, ਕਿਉਂਕਿ ਉਹ ਗੁਰੂ ਸਾਹਿਬਾਨ ਦੀ ਲਿਖਤ ਨਹੀਂ ਹੈ। ਔਰ ਇਸ ਤੇ ਡਿਸਕਸ਼ਨ ਕਰਨ ਵਾਸਤੇ ਸਾਡੇ ਨਾਲ ਆਏ ਹੋਏ ਨੇ ਸਰਦਾਰ ਗੁਰਚਰਨ ਸਿੰਘ ਜੀ ਜਿਉਣਵਾਲਾ। ਤੁਹਾਡਾ ਬਹੁਤ ਬਹੁਤ ਧੰਨਵਾਦ
ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਚਰਨ ਸਿੰਘ ਜੀ। ਤੁਸੀਂ ਆਪਣੇ ਇੱਕ ਲਿਖਿਆ ਕਬਿਓ ਬਾਚ ਬੇਨਤੀ ਚੌਪਈ ਪਾਤਸ਼ਾਹੀ 10।
ਜੀ।
ਮਾਫ ਕਰਨਾ, ਮੈਂ ਤੈਨੂੰ ਕਦੇ ਪੜ੍ਹਿਆ ਵੀ ਨਹੀਂ, ਆਮ ਸੌਰੀ।
ਚਲੋ।
ਸੋ ਇਸ ਵਾਸਤੇ ਸਪੈਲ ਜਿਹੜੀ ਪ੍ਰੋਨਾਂਸੀਏਸ਼ਨ ਹੈ, ਮਾਫ ਕਰਨਾ ਸਾਧ ਸੰਗਤ। ਤੁਸੀਂ ਇਹ ਲਿਖਿਆ, ਮਾਫ, ਮੈਨੂੰ ਵੀ ਐਨਕ ਲੱਗ ਗਈ। ਚੌਪਈ ਨੂੰ ਜਿਨ੍ਹਾਂ ਸਿੱਖਾਂ ਨੇ ਆਪਣੇ ਨਿਤਨੇਮ ਦਾ ਅਟੁੱਟ ਹਿੱਸਾ ਸਵੀਕਾਰ ਕੀਤਾ ਹੋਇਆ ਹੈ, ਉਹਨਾਂ ਨੂੰ ਇਹ ਵੀ ਨਹੀਂ ਪਤਾ
ਜੀ
ਕਿ ਇਹ ਚੌਪਈ ਕਿਸ ਦੀ ਲਿਖੀ ਹੋਈ ਹੈ,
ਜੀ
ਕਿਹੜੇ ਗ੍ਰੰਥ ਦੇ ਕਿੰਨੇ ਪੰਨੇ ਤੇ ਹੈ, ਇਹ ਚੌਪਈ ਸਾਡੇ ਨਿਤਨੇਮ ਦਾ ਹਿੱਸਾ ਕਦੋਂ ਤੇ ਕਿਹਨੇ ਬਣਾਈ ਦਾ ਸਵਾਲ ਸਿੱਖਾਂ ਕਦੇ ਆਪਣੀ ਸੋਚ ਵਿੱਚ ਆਉਣ ਹੀ ਨਹੀਂ ਦਿੱਤਾ।
ਜੀ ਦਿੱਤਾ ਜੀ। ਇਸੇ ਕਰਕੇ ਮੈਂ, ਹਾਂਜੀ, ਤੁਹਾਡਾ ਸਵਾਲ।
ਬੋਲ, ਸਵਾਲ ਇਸ ਚੀਜ਼ ਦਾ ਹੈ ਕਿ ਅਸੀਂ ਬਹੁਤ ਜਿਨ੍ਹਾਂ ਨੇ ਕੀਤਾ, ਜਿਹਨੇ ਸੱਜਣਾ ਨੇ ਸਾਨੂੰ ਗਲਤ ਰਾਹ ਪਾਇਆ, ਉਹਨਾਂ ਨੇ ਬੜਾ ਘਾਲਾ ਮਾਲਾ ਕੀਤਾ ਹੋਇਆ।
ਜੀ ਜੀ।
ਰਹਿਰਾਸ ਸਾਹਿਬ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿਰਫ 9 ਸ਼ਬਦ ਨੇ,
ਜੀ।
ਔਰ ਉਹ ਜਿੱਥੇ ਰਹਿਰਾਸ ਸਾਹਿਬ ਹੈਗੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਪੇਜ ਅੰਕ 8 ਤੋਂ ਲੈ ਕੇ 13 ਤੱਕ, ਕਿਉਂਕਿ 14 ਤੋਂ ਸ੍ਰੀ ਰਾਗ ਸ਼ੁਰੂ ਹੋ ਜਾਂਦਾ,
ਜੀ। ਜੀ।
ਉੱਥੇ ਗੁਰੂ ਨਾਨਕ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ, ਉਹਨਾਂ ਦੇ ਸ਼ਬਦ ਵੀ ਹੈਗੇ।
ਜੀ ਜੀ ਜੀ।
ਗੁਰੂ ਨਾਨਕ ਸਾਹਿਬ ਨੇ ਇਹ ਉੱਥੇ ਲਿਆ ਕੇ ਇਕੱਠੇ ਕੀਤੇ,
ਗੁਰੂ ਅਰਜਨ ਪਾਤਸ਼ਾਹ ਨੇ ਇਕੱਠੇ
ਗੁਰੂ ਅਰਜਨ ਦੇਵ ਜੀ ਨੇ ਇਕੱਠੇ ਕੀਤੇ।
ਜੀ।
ਸੋ ਇਸ ਵਾਸਤੇ ਜਿਹੜੇ ਸਾਨੂੰ ਰਹਿਰਾਸ ਦੇ ਵਿੱਚ ਹੋਰ ਸ਼ਬਦ ਦਿੱਤੇ ਜਾ ਰਹੇ ਹੈ, ਚੌਪਈ ਇਨਕਲੂਡਡ, ਉਹ ਕਿਉਂ ਕੀਤਾ ਗਿਆ?
ਦਰਅਸਲ ਮੇਰਾ ਜਿਹੜਾ ਪਿਛਲੇ 30 ਕੁ ਸਾਲਾਂ ਦਾ ਅਨੁਭਵ ਹੈ ਇਹ ਕਿ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਕਿਵੇਂ ਤੋੜਿਆ ਜਾਵੇ। ਜੇ ਅੱਜ ਅਸੀਂ ਆਪਣੇ ਪੰਜ ਬਾਣੀਆਂ ਦੀ ਗੱਲ ਕਰਦੇ ਹਾਂ ਤਾਂ ਪੰਜਾਂ ਬਾਣੀਆਂ ਚੋਂ ਤਿੰਨ ਬਾਣੀਆਂ, ਆਹ ਜਿਹੜਾ ਮੈਂ ਨਾਲ ਗ੍ਰੰਥ ਲੈ ਕੇ ਆਇਆ ਜੀ, ਦਸਮ ਗ੍ਰੰਥ, ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਜੀ, ਇਹਦੇ ਵਿੱਚੋਂ ਜਿਹੜੀ ਚੌਪਈ ਦੀ ਤੁਸੀਂ ਗੱਲ ਸਵਾਲ ਪਾਇਆ, ਉਹ ਇਸ ਗ੍ਰੰਥ ਦੇ 1386 ਪੰਨੇ ਤੋਂ ਜਾ ਕੇ 1388 ਪੰਨੇ ਤੇ ਖਤਮ ਹੁੰਦੀ ਹੈ। ਤੇ ਉੱਥੇ ਕਿਤੇ ਵੀ ਇਹਦੇ ਚ ਹੈਡਿੰਗ ਕਵਿਓ ਵਾਚ ਬੇਨਤੀ ਚੌਪਈ ਪਾਤਸ਼ਾਹੀ ਦਸਵੀਂ ਨਹੀਂ ਹੈਗਾ।
We will come to that detail later on, ਕਿਉਂਕਿ ਮੈਂ ਆਵਾਂਗਾ।
ਹਾਂਜੀ, ਸੋ ਹਾਂਜੀ, ਜਦੋਂ ਕੈਪਟਨ ਮਰੇ ਲੁਧਿਆਣੇ ਈਸਟ ਇੰਡੀਆ ਕੰਪਨੀ ਦਾ ਏਜੰਟ ਨਿਯੁਕਤ ਹੁੰਦਾ ਹੈ ਤਾਂ ਉਸ ਨੂੰ ਇਹ ਕਿਹਾ ਗਿਆ ਕਿ ਤੁਸੀਂ ਸਿੱਖਾਂ ਦੇ ਆਚਰਣ ਬਾਰੇ, ਸਿੱਖਾਂ ਦੀ ਹਿਸਟਰੀ ਬਾਰੇ, ਅਸਲੀਅਤ 'ਚ ਸਿੱਖ ਕੀ ਹੈਗੇ ਆ ਉਹਦੇ ਬਾਰੇ ਫਾਈਂਡ ਆਊਟ ਕਰੋ, ਤਾਂ ਕਿ ਜਦੋਂ ਆਪਾਂ ਇੰਡੀਆ ਨੂੰ ਅਸੀਂ ਕਬਜ਼ੇ 'ਚ ਕਰ ਹੀ ਲਿਆ ਤਾਂ ਪੰਜਾਬ ਨਾਲ ਲੜਾਈ ਲੱਗਣ ਤੋਂ ਪਹਿਲਾਂ ਅਸੀਂ ਇਹਨਾਂ ਦੇ ਸੁਭਾਅ ਤੋਂ ਜਾਣੂ ਹੋਈਏ ਵੀ ਇਹ ਕਿਸ ਚੀਜ਼ ਨੂੰ ਮੰਨਦੇ ਆ, ਖਾਂਦੇ ਕੀ ਹੈ, ਧਰਮ ਕੀ ਹੈ, ਕਿਵੇਂ ਰਹਿੰਦੇ ਆ, ਕਿਵੇਂ ਉੱਠਦੇ ਆ, ਕੀ ਪੜ੍ਹਦੇ ਆ ਨਿੱਤ। ਤਾਂ ਉਦੋਂ ਤੋਂ ਹੀ ਤਿਆਰੀਆਂ ਹੋ ਗਈਆਂ ਸੀ ਕਿ ਸਿੱਖਾਂ ਨੂੰ ਸਿੱਖ ਧਰਮ ਨਾਲੋਂ ਤੋੜਾਂਗੇ ਤਾਂ ਅਸੀਂ ਇੱਥੇ ਲੰਬਾ ਸਮਾਂ ਰਾਜ ਕਰ ਸਕਦੇ ਹਾਂ। ਉਹਦਾ ਕਾਰਨ ਮੈਂ ਤੁਹਾਨੂੰ ਦੱਸਦਾ ਜੀ, ਕਾਰਨ ਕੀ ਸੀਗਾ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚਲਾ ਗਿਆ, ਉਦੋਂ ਫੌਜਾਂ ਨੇ ਹਥਿਆਰ ਸੁੱਟ ਦਿੱਤੇ ਤੇ ਇਹਨਾਂ ਦੀ ਗੁਲਾਮੀ ਐਕਸੈਪਟ ਕਰ ਲਈ। ਮੈਂ ਉਹਨੂੰ ਖਾਲਸਾ ਫੌਜ ਨਹੀਂ ਕਹਿੰਦਾ ਕਿਉਂਕਿ ਉਹ ਇੱਕ ਫਿਊਡਲ ਦੀ ਫੌਜ ਸੀ, ਉਹ ਰਾਜੇ ਦੀ ਫੌਜ ਸੀ, ਉਹ ਆਪਣੇ ਤਨਖਾਹਦਾਰ ਫੌਜੀ ਸੀ, ਇੱਧਰੋਂ ਨਹੀਂ ਮਿਲੀ ਤਨਖਾਹ, ਇੱਧਰੋਂ ਮਿਲ ਗਈ। ਹੁਣ ਉਹਨਾਂ ਫੌਜੀਆਂ ਨੂੰ ਪੱਕੇ ਧਰਮ ਦੇ ਵਿੱਚ ਪੱਕੇ ਰੱਖਣ ਵਾਸਤੇ ਗੋਰਿਆਂ ਨੇ ਫੌਜ ਦੇ ਵਿੱਚ ਗੁਰਦੁਆਰੇ ਇੰਟਰੋਡਿਊਸ ਕੀਤੇ। ਦੂਸਰੇ ਪਾਸੇ ਜਿਹੜਾ ਸਿੱਖ ਧਰਮ ਪਬਲਿਕ ਦੇ ਵਿੱਚ ਹੈਗਾ, ਉਥੋਂ ਵਿਦਰੋਹ ਉੱਠਣਾ ਆਜ਼ਾਦੀ ਦਾ, ਉਹਨਾਂ ਨੂੰ ਗੁੰਮਰਾਹ ਕਰਨ ਵਾਸਤੇ ਉਹਨਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਤੋੜਨਾ। ਤੇ ਇਸ ਕਰਕੇ ਹੁਣ ਜਦੋਂ ਆਪਾਂ ਐਸੇ ਟੀਵੀ ਦੇ ਉੱਤੇ ਡਿਸਕਸ ਕਰ ਚੁੱਕੇ ਹਾਂ ਬਾਲੇ ਵਾਲੀ ਸਾਖੀ ਨੂੰ, ਚਾਰੋਂ ਜਨਮ ਸਾਖੀਆਂ ਨੂੰ ਦੇਣ ਵਾਲੇ ਅੰਗਰੇਜ਼ ਲੋਕ, ਕਿਉਂਕਿ ਅੱਜ ਸਿੱਖ ਧਰਮ ਦੇ ਵਿੱਚ ਜਿਹੜਾ ਬਾਲੇ ਵਾਲੀ ਸਾਖੀ ਉਹ ਇੰਨਾ ਘਰ ਕਰ ਗਈ, ਘਰ ਘਰ ਦੇ ਵਿੱਚ 20-20 25-25 ਸਾਖੀਆਂ ਹਰ ਇੱਕ ਅਨਪੜ੍ਹ ਬੰਦੇ ਨੂੰ ਯਾਦ ਹੈ, ਪਰ ਗੁਰੂ ਗ੍ਰੰਥ ਸਾਹਿਬ ਦਾ ਇੱਕ ਸ਼ਲੋਕ ਯਾਦ ਨਹੀਂ। ਸੋ ਇਹ ਉਹਨਾਂ ਦਾ ਤਰੀਕਾ ਸੀ ਗੁਰੂ ਗ੍ਰੰਥ ਸਾਹਿਬ ਨੂੰ ਸਾਨੂੰ ਤੋੜਨਾ। ਇਸ ਕਰਕੇ ਹੀ ਇਸ ਗ੍ਰੰਥ ਦੇ ਵਿੱਚੋਂ ਜਦੋਂ ਮੌਕਾ ਮਿਲਿਆ ਆਪਣਾ ਇੰਡੀਅਨ ਗੁਰਦੁਆਰਾ ਐਕਟ ਬਣਾਇਆ ਉਦੋਂ, ਪਲੱਸ ਸਾਡੀ ਜਿਹੜੀ ਆਪਣੀ ਸਿੱਖ ਰਹਿਤ ਮਰਿਆਦਾ ਬਣੀ, ਉਹਦੇ ਵਿੱਚ ਭਾਈ ਵੀਰ ਸਿੰਘ ਤੇ ਮਜੀਠੀਏ ਸਰਦਾਰ ਇਹ ਸਾਰੇ ਭਾਰੂ ਸੀ। ਉਹਨਾਂ ਨੇ, ਅੰਗਰੇਜ਼ਾਂ ਨੇ ਜਿਹੜਾ ਕੁਝ ਉਹਨਾਂ ਨੂੰ ਪਸੰਦ ਸੀ ਉਹ ਇਹਦੇ ਵਿੱਚ ਪਾ ਗਏ।
Coming back to Chaupai,
ਜੀ ਜੀ।
ਦਸਮ ਗ੍ਰੰਥ ਤੇ ਪੰਨਾ 1386
ਜੀ।
ਸ਼ਲੋਕ, ਜੋ ਸ਼ਲੋਕ ਕਹਿੰਦੇ ਆ ਜਾਂ ਉਹਨੂੰ ਪੰਕਤੀ ਕਹਿੰਦੇ ਆ, 376।
ਜੀ। ਹਾਂਜੀ।
ਕਬਿਓ ਬਾਚ ਬੇਨਤੀ, ਅੱਗੇ ਚੌਪਈ।
ਬਸ ਚੌਪਈ। ਉੱਥੇ ਸਿਰਲੇਖ 10ਵੀਂ ਪਾਤਸ਼ਾਹੀ 10ਵੀਂ ਨਹੀਂ ਹੈਗਾ।
ਚੌਪਈ ਦਾ ਮਤਲਬ ਕੀ ਹੈ ਵੈਸੇ?
ਚੌਪਈ ਦਾ ਮਤਲਬ ਇਹ ਨਾ, ਚੌਪਈ 22 ਕਿਸਮ ਦੀਆਂ ਚੌਪਈਆਂ ਮੈਂ ਇਹਨਾਂ ਦੇ ਬਾਰੇ ਪੜ੍ਹ ਚੁੱਕਿਆ। ਵੱਖਰੇ ਵੱਖਰੇ ਇਹ ਲਿਖਣ ਦਾ ਤਰੀਕਾ ਹੁੰਦੇ ਆ। ਵੈਸੇ ਚਾਰ ਬੰਦਾਂ ਵਾਲੀ ਨੂੰ ਵੀ ਚੌਪਈ ਕਹਿੰਦੇ ਆ। ਫਿਰ ਇਹਦੀਆਂ ਪਿੰਗਲ ਦੇ ਮੁਤਾਬਕ ਹੁੰਦੀਆਂ ਜੀ, ਗਿਣਤੀ ਮਿਣਤੀ, ਸਿਹਾਰੀਆਂ ਬਿਹਾਰੀਆਂ ਕਿੰਨੀਆਂ ਲੱਗਣੀਆਂ, ਉਹ ਸਾਰੀਆਂ ਆਪਾਂ ਇੱਥੇ ਜੇ ਡਿਸਕਸ ਕਰਨੀ ਹੈ ਤਾਂ ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਦੇ ਵਿੱਚ ਚੌਪਈ ਦੇ ਬਾਰੇ ਬੜੀ ਡਿਟੇਲ 'ਚ ਗੱਲ ਕੀਤੀ ਹੋਈ, 22 23 ਕਿਸਮ ਦੀਆਂ ਚੌਪਈਆਂ।
ਵੀ ਇਸ ਤੋਂ ਬਾਅਦ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ 10 ਚੌਪਈ, ਇਹ ਕਿਹਨੇ ਲਿਖਿਆ?
ਹਾਂਜੀ। ਇਹ ਇਸ ਦਸਮ ਗ੍ਰੰਥ 'ਚ ਨਹੀਂ ਹੈ ਜੀ, ਗੁਟਕਿਆਂ ਵਾਲੇ ਨੇ ਆਪਣੀ ਮਰਜ਼ੀ ਨਾਲ ਛਾਪਿਆ ਹੋਇਆ।
ਨਾ। ਸੋ ਸਾਨੂੰ ਇਹਦਾ ਪਤਾ ਨਹੀਂ ਕਿੱਥੋਂ ਆਈ।
ਨਹੀਂ ਪਤਾ ਜੀ ਇਸ ਦਾ।
ਪਤਾ ਹੈ ਗੁਰੂ ਦਸਮ ਗ੍ਰੰਥ ਚੋਂ ਆਈ, ਕਿਹਨੇ ਲਿਖੀ, ਕਦੋਂ ਲਿਖੀ, ਸਾਨੂੰ ਨਹੀਂ ਪਤਾ।
ਦਸਮ ਗ੍ਰੰਥ 'ਚੋਂ ਆਈ। ਦਸਮ ਗ੍ਰੰਥ ਨਹੀਂ ਪਤਾ ਜੀ।
ਇਹਦਾ ਮਤਲਬ ਇਹ ਹੈ ਕਿ ਜਿਹਦਾ ਅੱਗਾ ਪਿੱਛਾ ਹੀ ਨਹੀਂ ਪਤਾ, ਉਹ ਸਾਡੇ ਗਲ ਪੈ ਗਈ।
ਇੱਥੇ ਇੱਕ ਗੱਲ ਹੋਰ ਵੀ ਨੋਟ ਕਰਨ ਵਾਲੀ ਹੈ ਵੀ ਜੇ ਦਸਮ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਦਾ ਲਿਖਿਆ ਹੋਇਆ ਹੈ ਤੇ ਇਹ ਅਖੀਰਲੇ ਚਰਿੱਤਰ ਦਾ ਹਿੱਸਾ ਹੈ।
ਹੂੰ
ਅਖੀਰਲੇ ਚਰਿੱਤਰ ਦੇ ਵਿੱਚ 404 ਬੰਦ,
ਹੂੰ
ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਦੇ 377 ਤੋਂ ਲੈ ਕੇ 402 ਜਾਂ 403 ਤੱਕ ਕਿਵੇਂ ਹੋ ਗਏ? ਮੈਂ ਉਹ ਇਸ ਲੇਖ ਦੇ ਵਿੱਚ ਇਹ ਵੀ ਲਿਖਿਆ ਹੈ ਵੀ ਕਿਸੇ ਰਾਜੇ ਦੇ ਗਲ ਪਾਇਆ ਹੋਵੇ ਉਹਦਾ ਕੋਟ, ਤੇ ਉਹਨੂੰ ਰਾਜੇ ਨੂੰ ਪੁੱਛੀਏ ਵੀ ਇਹ ਰਾਜਾ ਜੀ ਤੁਹਾਡਾ ਕੋਟ ਹੈ? ਉਹ ਕਹੇ ਵੀ ਨਹੀਂ, ਇਹ ਕੋਟ ਤਾਂ ਨਹੀਂ ਮੇਰਾ, ਪਰ ਜਿਹੜਾ ਗਲ ਮੇਰੇ ਕੋਲੇ ਬਟਨ ਲੱਗਾ ਉਹ ਮੇਰਾ ਹੈ।
ਹੂੰ
ਮੈਂ ਤਾਂ ਇਸ ਲੇਖ ਦੇ ਵਿੱਚ ਇੱਕ ਰੈਫਰੈਂਸ ਪਾਇਆ ਹੈ ਜੀ, 3 ਅਗਸਤ 1973, ਮਤਾ ਨੰਬਰ 26672, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਚਾਰ ਮੁੱਖ ਸਿੰਘ ਸਾਹਿਬਾਨ ਉਹਨਾਂ ਨੂੰ ਕਹਿੰਦੇ ਸੀ, ਜਿਹੜੇ ਇਹ ਮੇਨ ਚਾਰ ਗ੍ਰੰਥੀ ਦਰਬਾਰ ਸਾਹਿਬ ਦੇ, ਪਲੱਸ ਅਕਾਲ ਤਖਤ ਦੇ ਜਥੇਦਾਰ ਦੀ ਰਾਏ ਲਿਖੀ ਹੋਈ ਹੈ ਇਸ ਪੱਤਰ ਦੇ ਵਿੱਚ ਕਿ ਚਰਿੱਤਰੋਪਖਿਆਨ ਦੀਆਂ ਬਾਣੀਆਂ ਗੁਰੂ ਸਾਹਿਬ ਦੀ ਕਿਰਤ ਨਹੀਂ ਹੋ ਸਕਦੀਆਂ।
ਹੂੰ ਹੂੰ ਹੂੰ
ਹੁਣ ਸ਼੍ਰੋਮਣੀ ਕਮੇਟੀ ਹੀ ਕਹੀ ਜਾ ਰਹੀ ਹੈ ਵੀ ਇਹ ਕਿਰਤ ਗੁਰੂ ਦੀ ਨਹੀਂ ਹੈ, ਪਰ ਨਾਲ ਦੀ ਨਾਲ ਸਾਨੂੰ ਪੜ੍ਹਨ ਵਾਸਤੇ ਆਪਣੇ ਗੁਟਕਿਆਂ ਦੇ ਵਿੱਚ ਵੀ ਚੌਪਈ ਪਾਈ ਜਾ ਰਹੀ ਹੈ।
ਹੂੰ ਕਿਉਂ?
ਇਹ ਹੁਣ ਤੁਸੀਂ ਇਹੀ ਹੈ ਨਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀਆਂ ਜਿੰਨੀਆਂ ਘੱਟ ਤੋਂ ਘੱਟ ਪੜ੍ਹਾਂਗੇ, ਓਨਾ ਅਸੀਂ ਸਿੱਖੀ ਨਾਲੋਂ ਟੁੱਟ ਜਾਵਾਂਗੇ, ਤੇ ਉਹ ਹੋਇਆ ਅੱਜ, ਕਿਉਂਕਿ ਗੁਰੂ ਆਪਣੇ ਗੋਬਿੰਦ ਸਿੰਘ ਦੇ ਨਾਂ ਤੇ ਇਹ ਦਸਮ ਗ੍ਰੰਥ ਮੜ੍ਹ ਕੇ ਸਿੱਖਾਂ ਨੂੰ ਗੁੰਮਰਾਹ ਕਰ ਦਿੱਤਾ ਗਿਆ, ਸਿੱਖ ਬਾਣੀਆਂ ਪੜ੍ਹੀ ਜਾਂਦੇ।
ਹੂੰ ਹੂੰ ਹੂੰ
ਮੈਂ ਇੱਥੋਂ ਤੱਕ ਜਾਣਦਾ ਜੀ, ਜੇ ਕਿਸੇ ਦਾ ਮੇਰੇ ਨਾਲ ਹੀ ਬੰਦਾ ਕੋਈ ਜਾ ਰਿਹਾ ਸੀ ਸ਼ਿਕਾਗੋ 'ਚ, ਤੇ ਆਪਣੇ ਅਮਰੀਕਾ ਦੇ ਜਿਹੜੇ ਕੰਸਟਰਕਸ਼ਨ ਵਾਲੇ ਥਾਂ ਹੁੰਦੇ, ਉੱਥੇ ਲਿਖ ਕੇ ਲਾਇਆ ਹੁੰਦਾ $14,000 ਫਾਈਨ ਜਾਂ 10 ਸਾਲ ਦੀ ਸਜ਼ਾ ਜੇ ਤੁਸੀਂ ਕਿਸੇ ਵਰਕਰ ਨੂੰ ਹਿੱਟ ਕਰਦੇ ਆ। ਉਹ ਬੰਦਾ ਉਤਰਿਆ ਟਰੱਕ, ਉਹਦਾ ਟਰੱਕ ਨੇ ਹਿੱਟ ਕਰ ਦਿੱਤਾ ਵਰਕਰ ਨੂੰ, ਉਤਰ ਕੇ ਚੌਪਈ ਪੜ੍ਹਨ ਲੱਗ ਗਿਆ, ਹਮਰੇ ਦੁਸ਼ਟ ਸਭੈ ਤੁਮ ਕਾਵੋ, ਆਪ ਹਾਥ ਦੈ ਮੋਹਿ ਬਚਾਵੋ। ਇਹ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਹੋਈਆਂ ਕਦੇ।
ਡਾਕਟਰ ਰਤਨ ਸਿੰਘ ਜੱਗੀ ਦਸਮ ਗ੍ਰੰਥ ਦਾ ਉਲੱਥਾ ਕਰਦੇ ਭੂਮਿਕਾ ਵਿੱਚ ਪੰਨਾ 6।
ਤੇ 61 ਤੇ ਲਿਖਦੇ ਹਨ, ਇਸ ਸੰਗ੍ਰਹਿ ਦੇ ਮੁੱਖ ਸਰੋਤ ਹਨ ਮਹਾਭਾਰਤ, ਬੇਤਾਲ, 25 ਪਚੀਸੀ, ਸਿੰਘਾਸਨ, ਬਤੀਸੀ, ਪੰਚਤੰਤਰ, ਕਥਾ ਸਰਤ ਸਾਗਰ, ਅਲਫ ਲੈਲਾ ਅਤੇ ਅਧਿਆਨਾਸ।
61 ਤੇ 61, 61। ਜੀ। ਹਾਂਜੀ। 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 ਸਾਗਰ। ਹਾਂਜੀ।
ਇਹਦਾ ਪੜ੍ਹਨਾ ਕੇ ਵਾਸਤੇ।
ਇਹ ਔਖਾ ਜਿਹਾ ਨਾਂ, ਤੁਸੀਂ ਗਾਂਹ ਹੋਰ ਲੈ ਲਓ ਜੀ ਨਾਂ।
ਉਸ ਤੋਂ ਬਾਅਦ ਸਭ ਇਹਨਾਂ ਕਥਾਵਾਂ ਦੇ ਮੁੱਖ ਪਾਤਰ
ਹਾਂਜੀ। ਜੀ। ਜੀ।
ਜਨਬਿਲਾਸੀ ਰਾਜੇ, ਰਾਣੀਆਂ, ਰਾਮ ਕੁਮਾਰ, ਹੁਕਮਾਰੀ, ਰਾਜਕੁਮਾਰੀਆਂ, ਜਾਗੀਰਦਾਰ, ਸਾਧ, ਵੇਸ਼ਵਾਵਾਂ, ਵੇਲੜ ਅਤੇ ਕਾਲਸੀ।
ਹਾਂਜੀ।
ਡਾਕਟਰ ਗੁਰਮੁਖ ਸਿੰਘ ਦਿੱਲੀ ਵਾਲੇ ਲਿਖਦੇ ਹਨ ਕਿ ਚਿੱਤਰੋ ਕੇ ਨਾਮ ਗ੍ਰੰਥ ਦਾ ਉਲੱਥਾ ਚਿੱਤਰੋਪਾਖਿਆਨ ਹੈ
ਜੀ।
ਔਰ ਉਹਨਾਂ ਚਿੱਤਰੋਪਾਖਿਆਨ ਦੇ ਹਿੱਸੇ ਦੇ ਵਿੱਚੋਂ ਚੌਪਈ ਹੈ। Am I right?
ਜੀ। ਜੀ। ਚਰਿੱਤਰੋਪਾਖਿਆਨ ਦਾ ਮਤਲਬ ਹੁੰਦਾ ਜੀ ਜਿਹੜੀਆਂ ਕਹਾਣੀਆਂ ਪਹਿਲਾਂ ਐਗਜ਼ਿਸਟ ਕਰਦੀਆਂ ਸਮਾਜ ਦੇ ਵਿੱਚ ਤੇ ਉਹਨਾਂ ਦੇ ਸਰੋਤਾਂ ਦੇ ਆਹ ਨਾਂ ਦੱਸੇ ਹੋਏ ਵੀ ਮਹਾਂਭਾਰਤ, ਅਲਫ ਲੈਲਾ, ਬੇਤਾਲ ਪਚੀਸੀ, ਇਹ ਇਹਨਾਂ ਥਾਵਾਂ ਤੇ ਆਲਰੇਡੀ ਇਹ ਕਹਾਣੀਆਂ ਐਗਜ਼ਿਸਟ ਕਰਦੀਆਂ। ਤੇ ਜੇ ਇਹ ਕਲਪਨਿਕ ਕਹਾਣੀਆਂ ਜਦੋਂ ਐਗਜ਼ਿਸਟ ਕਰਦੀਆਂ, ਲੋਕਾਂ ਨੇ ਆਪਣੀ ਕਲਪਨਾ ਦੇ ਆਧਾਰ ਤੇ ਲਿਖੀਆਂ ਹੀ ਹੋਈਆਂ, ਤਾਂ ਫਿਰ ਜਿਹੜੀ ਕਲਪਨਾ ਹੈ ਤੇ ਕਲਪਨਾ ਨੂੰ ਤਾਂ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਸਾਡੇ ਸਿੱਖ ਧਰਮ 'ਚ ਕੋਈ ਥਾਂ ਹੀ ਨਹੀਂ ਹੈ
ਹਾਂ, ਮੈਂ ਤੁਸੀਂ ਕਹਿੰਦੇ ਕਲਪਨਾ ਦੀ ਗੱਲ ਕਰਨਾ, ਮੈਂ ਕਹਿੰਦਾ ਜਿਹੜੇ ਬੰਦੇ ਪਾਤਰ ਇੱਥੇ ਲਿਖੇ ਗਏ ਨੇ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਤਾਲੁਕ ਹੀ ਨਹੀਂ।
ਜੀ। ਇਹਦੇ 'ਚ ਸਪੈਸ਼ਲੀ ਨਾਂ ਸਾਧ ਦਾ ਵੀ ਆਇਆ ਵੀ ਸਾਧ ਵੀ ਇਹਦੇ ਪਾਤਰ ਹੈਗੇ। ਹੁਣ
ਤੁਸੀਂ ਮੈਨੂੰ ਜਿਨ੍ਹਾਂ ਨੇ ਇਹ ਪਾਈ, ਕਿਸੇ ਸਿੱਖ ਨੇ ਪਾਈ ਹੈ ਨਾ?
ਜੀ ਸਿੱਖ ਨਹੀਂ ਕਹਿ ਸਕਦੇ ਜੀ ਉਹਨੂੰ।
ਨਾ, ਸ਼ਕਲ ਸੂਰਤ ਤੇ ਸਿੱਖ ਹੋਏਗਾ,
ਹਾਂ, ਸ਼ਕਲ ਸੂਰਤ ਤੋਂ ਜ਼ਰੂਰ ਸਿੱਖ ਹੋਏਗਾ।
ਸ਼ਕਲ ਸੂਰਤ ਤੇ ਸਿੱਖ ਹੋਏਗਾ, ਉਹਦੀ ਅਕਲ ਨਹੀਂ ਹੈਗੀ।
ਹਾਂ, ਹਾਂਜੀ ਜੀ। ਨਹੀਂ, ਅਕਲ ਹੁੰਦੀ ਤਾਂ ਫਿਰ ਉਹ ਇਦਾਂ ਦੇ ਕੰਮ ਹੀ ਨਹੀਂ ਸੀ ਕਰ ਸਕਦਾ
ਇਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਲਿਖਿਆ ਕਿ ਜਿਹੜੇ ਹਨ ਗਿਆਨੀ ਗਿਆਨ ਸਿੰਘ ਜੀ, ਉਹਨਾਂ ਨੇ ਪੰਜਾਂ ਬਾਣੀਆਂ ਆਪਣੇ ਬਾਰੇ ਜ਼ਿਕਰ ਕੀਤਾ ਪਹਿਲੀ ਵਾਰ, ਔਰ ਉਸ ਵੇਲੇ ਪਹਿਲੀ ਵਾਰ ਜ਼ਿਕਰ ਕੀਤਾ ਹੈ ਔਰ ਉਹਨਾਂ ਨੇ ਗ੍ਰੰਥ ਲਿਖਿਆ ਪੰਥ ਪ੍ਰਕਾਸ਼।
ਜੀ। ਪਹਿਲੀ ਵਾਰ। ਹਾਂਜੀ। ਪੰਥ ਪ੍ਰਕਾਸ਼।
ਜਿਸ ਵੇਲੇ ਉਹਨਾਂ ਨੇ ਪਹਿਲੇ ਉਹਦੇ ਚੌਪਈ ਲਿਖੀ ਗਈ, ਲਿਖੀ ਗਈ ਕਿ ਨਹੀਂ ਲਿਖੀ ਗਈ?
ਹਾਂਜੀ ਜੀ। ਜੀ। ਨਾ ਚੌਪਈ ਦਾ ਤੇ ਆਪਣੇ ਜਪਜੀ, ਜਾਪ, ਸਵਈਏ, ਰਹਿਰਾਸ ਤੇ ਚੌਪਈ ਦਾ ਨਾਂ ਇਸ ਗ੍ਰੰਥ 'ਚ ਖੁੱਲ੍ਹ ਕੇ ਪਹਿਲੀ ਵਾਰ ਆਉਂਦਾ ਹੈ।
ਤੇ ਇਹ ਗ੍ਰੰਥ ਲਿਖਿਆ ਕਦੋਂ ਗਿਆ?
That's my point.
ਹਾਂਜੀ, ਇਹ ਗ੍ਰੰਥ ਉਦੋਂ ਲਿਖਿਆ ਗਿਆ ਜਦੋਂ ਗੋਰੇ ਪੰਜਾਬ 'ਚ ਆ ਚੁੱਕੇ ਆ।
ਔਰ ਉਸ ਤੋਂ ਬਾਅਦ, ਬਾਈ ਦਾ ਵੇ, ਗਿਆਨੀ ਗਿਆਨ ਸਿੰਘ ਔਰ ਭਾਈ ਵੀਰ ਸਿੰਘ ਦਾ ਕੀ ਰਿਸ਼ਤਾ ਤਾਲੁਕ?
ਗਿਆਨੀ ਗਿਆਨ ਸਿੰਘ ਜੀ ਆਪਣੇ ਬੁਢੇਪੇ ਵੇਲੇ ਪਟਿਆਲੇ ਵਾਲੇ ਰਾਜੇ ਕੋਲੇ ਰਹਿੰਦੇ ਸੀ। ਉੱਥੇ ਇਹਨਾਂ ਨੂੰ ਭਾਈ ਵੀਰ ਸਿੰਘ, ਉਹਨਾਂ ਨੂੰ ਪਤਾ ਲੱਗਾ ਕਿ ਭਾਈ ਵੀਰ ਸਿੰਘ ਉਹਨਾਂ ਕੋਲ ਗਏ, ਇਹਨਾਂ ਨੇ ਉਹਨਾਂ ਨਾਲ ਵਾਅਦਾ ਵੀ ਕੀਤਾ। ਮੈਂ ਗਿਆਨੀ ਗਿਆਨ ਸਿੰਘ ਉਹਨਾਂ ਦੀ ਲਿਖਤ ਵੀ ਲੈ ਕੇ ਆਇਆ। ਇਹ ਚੋਣਵੀਆਂ ਸਿੱਖ ਜੀਵਨੀਆਂ ਜਿਹੜੀਆਂ ਹੈਗੀਆਂ ਲੁਧਿਆਣੇ ਵਾਲੇ ਮਿਸ਼ਨਰੀ ਕਾਲਜ ਫੀਲਡ ਕੂਚਾ ਗੰਜ ਵਾਲਿਆਂ ਨੇ ਛਾਪੀਆਂ ਹੋਈਆਂ। ਇਹਦੇ ਵਿੱਚ ਗਿਆਨੀ ਗਿਆਨ ਸਿੰਘ ਆਪਣੀ ਕਵਿਤਾ ਦੇ ਵਿੱਚ ਆਪ ਭਾਈ ਵੀਰ ਸਿੰਘ ਚ ਨੁਕਸ ਕੱਢਦੇ ਆ ਵੀ ਮੇਰੇ ਨਾਲ ਜਿਹੜੇ ਵਾਅਦੇ ਕੀਤੇ ਸੀ ਉਹ ਵਾਅਦਿਆਂ ਤੋਂ ਵੀ ਮੁੱਕਰ ਗਿਆ, 10 ਰੁਪਏ ਮਹੀਨਾ ਪੈਨਸ਼ਨ ਦੇਣੀ ਕੀਤੀ ਸੀ ਉਹ ਵੀ ਨਹੀਂ ਦਿੱਤੀ, ਮੇਰੀਆਂ ਕਿਤਾਬਾਂ ਆਪਣੇ ਨਾਂ ਥੱਲੇ ਛਾਪ ਗਿਆ ਤੇ ਜਿਹੜੀਆਂ ਬਾਕੀ ਰਹਿੰਦੀਆਂ ਉਹ ਕਿਤਾਬਾਂ ਮੈਨੂੰ ਵਾਪਸ ਵੀ ਨਹੀਂ ਕਰਦਾ। ਭਾਈ ਵੀਰ ਸਿੰਘ ਗਿਆਨੀ ਗਿਆਨ ਸਿੰਘ ਦਾ ਪੰਥ ਪ੍ਰਕਾਸ਼ ਛਾਪਣ ਵਾਲਾ ਪਹਿਲਾ ਵਜ਼ੀਰ ਹਿੰਦ ਪ੍ਰੈਸ ਦੇ ਵਿੱਚ ਪਹਿਲਾ ਆਦਮੀ ਹੈ ਜਿਹਨੇ ਉਸ ਗ੍ਰੰਥ ਦੇ ਵਿੱਚ ਮਿਲਾਵਟਾਂ ਕੀਤੀਆਂ। ਜਦੋਂ ਮੈਂ ਰਹਿਤਨਾਮਿਆਂ ਵਾਲੀ ਕਿਤਾਬ ਦੇਖਦਾ ਜੀ, ਰਹਿਤਨਾਮਿਆਂ ਵਿੱਚ ਇਸ ਰਹਿਤਨਾਮਿਆਂ ਵਾਲੀ ਕਿਤਾਬ ਦੇ ਵਿੱਚ ਗੁਰੂ ਖਾਲਸਾ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਹੈ, ਇਹ ਦੋਹਰਾ ਆਉਂਦਾ ਭਾਈ ਪ੍ਰਹਿਲਾਦ ਦਾ 66 ਨੰਬਰ ਪੰਨੇ ਤੇ, ਰਹਿਤਨਾਮਿਆਂ ਦੀ ਕਿਤਾਬ 'ਚ 66 ਨੰਬਰ ਪੰਨੇ ਤੇ ਆਉਂਦਾ। ਪਰ ਇਸੇ ਹੀ ਲਾਈਨ ਨੂੰ ਗਿਆਨੀ ਗਿਆਨ ਸਿੰਘ ਦੇ ਪੰਥ ਪ੍ਰਕਾਸ਼ 'ਚ ਛਾਪਣ ਵਾਲੇ ਭਾਈ ਵੀਰ ਸਿੰਘ, ਜਿਨ੍ਹਾਂ ਨੇ ਕਹਿ ਦਿੱਤਾ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜਦੋਂ ਇਹ ਐਂਟਰ ਹੋ ਗਿਆ ਤੇ ਅਸੀਂ ਇਸ ਦੋਹਰੇ ਨੂੰ ਮੰਨ ਕੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਦੇ ਨਹੀਂ, ਸਮਝਦੇ ਨਹੀਂ, ਉਹਦੇ ਉਪਦੇਸ਼ ਤੇ ਅਮਲ ਨਹੀਂ ਕਰਦੇ, ਅਸੀਂ ਉਹਨੂੰ ਪੂਜੀ ਜਾ ਰਹੇ।
ਗੁਰਚਰਨ ਸਿੰਘ ਜੀ, ਪੰਕਤੀ ਨੰਬਰ 392 ਪੜ੍ਹ ਕੇ ਪ੍ਰੋਫੈਸਰ ਸਾਹਿਬ ਸਿੰਘ ਨੇ ਲਿਖਿਆ।
ਜੀ। ਜੀ ਜੀ ਜੀ।
ਪ੍ਰੋਫੈਸਰ ਸਾਹਿਬ ਸਿੰਘ ਆਪਣੀ ਜੀਵਨੀ ਵਿੱਚ ਲਿਖਦੇ ਹਨ ਕਿ ਜਦੋਂ ਹੀ ਇਹ ਪੰਕਤੀਆਂ ਮੇਰੇ ਸਾਹਮਣੇ ਆਉਂਦੀਆਂ, ਮੇਰੀ ਆਤਮਾ ਮੈਨੂੰ ਯਕਦਮ ਝੰਜੋੜਦੀ ਹੈ, ਝੰਜੋੜਦੀ ਅਤੇ
ਹਾਂਜੀ ਜੀ ਅੱਗੇ ਪੜ੍ਹਨ ਤੋਂ ਰੋਕਦੀ,
ਅੱਗੇ ਪੜ੍ਹਨ ਤੋਂ ਰੋਕਦੀ ਹੈ।
ਜੀ।
ਇਹ ਗੁਰਮਤ ਵਾਲਾ ਸਿਧਾਂਤ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨ ਆਈ, ਜੋ ਪ੍ਰਭ ਕੀਨੋ ਸੋ ਬਲ ਮਾਨਿਓ, ਇਹ ਸਮਤ ਗੁਰੂ ਤੇ ਪਾਏ ਨਹੀਂ ਹੈ।
ਬਣਾਈ ਇਸ ਮਤ ਗੁਰੂ ਤੇ ਪਾਈ ਵੀ ਬਿਲਕੁਲ ਠੀਕ ਹੈ
ਨਹੀਂ ਤੇ ਮੈਂ ਆਖਰ ਨੂੰ ਰੁਕ ਹੀ ਗਿਆ।
ਜੀ।
ਪੰਜਾਂ ਬਾਣੀਆਂ ਦੇ ਅਰਥਾਂ ਵਾਲੇ ਜੋ ਗੁਟਕੇ ਅੱਜ ਕੱਲ੍ਹ ਮਿਲਦੇ ਹਨ, ਉਹਨਾਂ ਵਿੱਚ ਚੌਪਈ ਦੇ ਅਰਥ ਕਰਕੇ ਭਾਈ ਜੋਗਿੰਦਰ ਸਿੰਘ ਤਲਵਾਲਾ ਨੇ ਪ੍ਰੋਫੈਸਰ ਸਾਹਿਬ ਸਿੰਘ ਹੋਰਾਂ ਦੇ ਨਾਮ ਥੱਲੇ ਪਾ ਦਿੱਤੇ।
ਹਾਂਜੀ, ਠੀਕ ਹੈ ਜੀ। ਹੁਣ ਆਪਾਂ 392ਵਾਂ ਬੰਦ ਤੁਸੀਂ ਉਹ ਪੜ੍ਹ ਕੇ ਨਹੀਂ ਸੁਣਾਇਆ, ਉਹ ਹੈ ਸਿੱਖ ਉਬਾਰ ਅਸਿੱਖ ਸੰਘਾਰੋ।
Am I right? ਹੂੰ
ਵੀ ਜਿਹੜੇ ਇਹ ਅਸਲ 'ਚ ਸਿੱਖ ਲਫ਼ਜ਼ ਜਿਹੜਾ ਹੈਗਾ ਸਿੱਖਾਂ ਵਾਸਤੇ ਨਹੀਂ ਹੈ, ਕਿਉਂਕਿ ਇਸ ਦਸਮ ਗ੍ਰੰਥ ਦਾ ਕਰਤਾ ਗੁਰੂ ਗੋਬਿੰਦ ਸਿੰਘ ਜੀ ਨਹੀਂ ਹਨ।
ਹੂੰ
ਸਿੱਖ ਦਾ ਮਤਲਬ ਹੈ ਚੇਲਾ, ਜਿਹੜਾ ਮਹਾਕਾਲ ਦਾ ਚੇਲਾ ਹੈ ਉਹਨੂੰ ਤਾਂ ਬਚਾ ਲਓ, ਦੂਜਿਆਂ ਨੂੰ ਖਤਮ ਕਰ ਦਿਓ, ਆ ਸਿੱਖ ਸੰਘਰੋ।
ਇਹ ਜਿਹੜੀ ਹੈਗੀ ਗੱਲ ਵੀ ਜਿਹੜੇ ਇਸ ਮਹਾਕਾਲ ਨੂੰ ਮੰਨਦੇ ਆ, ਆਪਣੀ ਮਹਾਕਾਲਕਾ ਦੇਵੀ ਨੂੰ ਮੰਨਦੇ ਆ, ਉਹਨਾਂ ਨੂੰ ਬਚਾ ਲਓ ਤੇ ਦੂਜਾ ਸਾਰਿਆਂ ਨੂੰ ਮਾਰ ਦਿਓ, ਇਹ ਸਿਧਾਂਤ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਹੈਗਾ।
ਨਾ, ਮੇਰੇ ਕੋਲ ਦੋ ਗੁਟਕੇ ਨੇ।
ਜੀ।
ਇੱਕ ਏਕਮਕਾਰ ਸਤ, ਇੱਕ ਸੁੰਦਰ ਗੁਟਕਾ, ਦੂਸਰਾ ਗੁਟਕਾ ਹੈ ਜਰਨੈਲ ਕੀ ਕਹਿੰਦੇ ਆ ਭਿੰਡਰਾਂ ਵਾਲੇ ਪ੍ਰਕਾਸ਼ਕ ਜਰਨੈਲ ਸਿੰਘ ਖਾਲਸਾ।
ਜੀ। ਜੀ।
ਇਹਦੇ ਵਿੱਚ ਇਸ ਗੁਟਕੇ ਦੇ ਪੇਜ ਨੰਬਰ 180 ਤੋਂ ਚੌਪਈ ਚੱਲਦੀ ਆ।
ਜੀ।
28 ਪੰਕਤੀਆਂ ਉਹਦੀਆਂ ਆਉਂਦੀਆਂ ਨੇ।
ਜੀ, 28 ਬੰਦ।
27 ਤੋਂ 26 ਤੋਂ ਬਾਅਦ 27, 27 ਤੋਂ ਬਾਅਦ ਅੜਲ,
ਹਾਂਜੀ, ਸੁਣੈ ਗੁੰਗ ਜੋ ਚਾਹੇ ਸੋ ਰਸਨਾ ਪਾਵੇ, ਸੁਣੈ ਮੂੰਹ।
ਉਸ ਤੋਂ ਬਾਅਦ ਫਿਰ ਚੌਪਈ।
ਹਾਂਜੀ।
1993 ਪੇਜ ਤੇ ਦੋਹਰਾ, ਫਿਰ ਚੌਪਈ,
ਹਾਂਜੀ।
ਔਰ ਅਖੀਰ ਦੇ ਵਿੱਚ ਜੋ ਇਹ ਕਥਾ ਸੁਣੇ ਅਰ ਗਾਵੇ,
ਜੀ।
ਦੂਖ ਪਾਪ ਤੈ ਨਿਕਟ ਨ ਆਵੇ, ਬਿਸ਼ਨ ਭਗਤ ਕੀ ਇਹ ਫਲ ਹੋਈ, ਆਦ ਬਿਆਦ ਛਵੈ ਸਕੇ ਨ ਕੋਈ।
ਹੁਣ ਵਿਸ਼ਨ ਕੌਣ ਹੈ ਜੀ?
That's my point.
Vishnu. ਅਸੀਂ ਵਿਸ਼ਨੂੰ ਦੇ ਵੀ ਭਗਤ ਬਣਾਈ ਜਾ ਰਹੇ ਹਾਂ। ਸਾਨੂੰ ਇਹ ਪੜ੍ਹ ਕੇ ਸਾਨੂੰ ਪਤਾ ਹੀ ਨਹੀਂ ਲੱਗਦਾ ਬਈ ਅਸੀਂ ਕਿਹਦੇ ਭਗਤ ਹਾਂ। ਅਸੀਂ ਇੱਕ ਅਕਾਲ ਪੁਰਖ ਨਾਲੋਂ ਟੁੱਟੇ ਹੋਏ ਹਾਂ ਤੇ ਆਰਾਮ ਦੇ ਨਾਲ ਹੀ ਇਹ ਚੌਪਈ ਵੀ ਪੜ੍ਹੀ ਜਾਂਦੇ ਹਾਂ।
ਦੂਸਰੀਆਂ ਜਿਹੜੇ ਪਹਿਲੇ ਚੌਪਈ, ਪਹਿਲਾ ਚੌਪਈ ਆ ਗਿਆ ਸ਼ੁਰੂ ਦੇ ਵਿੱਚ ਨਾ, ਦੂਸਰਾ ਚੌਪਈ ਦਾ ਨਾਂ ਫਿਰ ਲਫ਼ਜ਼ ਜਿਹੜਾ ਹੈਗਾ ਹੈਡਿੰਗ, ਉਹ ਆ ਗਿਆ 28 ਉਹ ਪੰਕਤੀਆਂ ਤੋਂ ਬਾਅਦ, ਔਰ 29 ਪੰਕਤੀ, ਔਰ ਉਸ ਤੋਂ ਬਾਅਦ ਸਿਰਫ 29 ਤੋਂ ਬਾਅਦ ਉਹ ਚੱਲਦੀ ਹੈ।
ਜੀ।
ਫਿਰ ਦੋਹਰਾ, ਫਿਰ ਚੌਪਈ ਆ ਗਈ, ਫਿਰ ਚੌਪਈ 10 ਪੰਕਤੀਆਂ ਚੱਲਦੀਆਂ, ਉਸ ਤੋਂ ਬਾਅਦ ਫਿਰ ਚੌਪਈ ਆ ਗਈ।
ਅਸਲ 'ਚ ਗੱਲ ਇੱਦਾਂ ਹੈ ਜੀ ਕਿ ਹਾਂਜੀ
ਕੋਈ ਇੱਕ ਸੈਕਿੰਡ ਬਿਫੋਰ, ਇੱਕੋ ਸਬਜੈਕਟ ਨੂੰ,
ਜੀ।
ਇੱਕੋ ਵਿਚਾਰਧਾਰਾ ਨੂੰ ਲੈ ਕੇ ਕਿਆ ਗੁਰੂ ਗ੍ਰੰਥ ਸਾਹਿਬ ਵੀ ਟੋਟੇ ਕੀਤੇ ਗਏ ਨੇ ਕਿਤੇ ਸ਼ਬਦ ਦੇ?
ਨਹੀਂ, ਨਹੀਂ,
ਸੋ that ਮੀਨ ਜਿਹੜੀ ਲਿਖਾਰੀ ਜਿਹੜੇ ਸਾਨੂੰ ਪੜ੍ਹਾਈ ਜਾ ਰਹੀ ਹੈ ਗੁਟਕਿਆਂ ਦੇ ਵਿੱਚ, ਉਹ ਵੀ ਗੁਰੂ ਸਾਹਿਬ ਦੇ ਸਿਧਾਂਤ ਦੇ ਬਰਖਲਾਫ ਹੈ।
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ। ਮੈਂ ਇਹੀ ਗੱਲ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦਾ ਸੀ ਵੀ ਦਸਮ ਗ੍ਰੰਥ ਦੇ ਵਿੱਚ ਮੰਨ ਲਓ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਲਿਖਿਆ ਹੋਇਆ, ਤਾਂ ਸਾਨੂੰ ਇਹਦੇ ਵਿੱਚ ਅੰਗ ਭੰਨਣ ਦੀ ਆਗਿਆ ਨਹੀਂ ਹੈ।
That's right.
ਜਦੋਂ ਦਸਮ ਗ੍ਰੰਥ ਦੇ ਵਿੱਚ ਇਸ ਦਾ ਜਿਹੜੀ ਆਪਣੇ ਕੋਲੇ ਪ੍ਰਚਲਿਤ ਚੌਪਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਚਲਿਤ ਆ, ਉਹਦੀਆਂ ਸਿਰਫ 25 ਬੰਦ ਹੈ।
ਉਹਨਾਂ ਨੇ ਅੱਗੇ ਜਾਣ ਕੇ ਛੱਡ ਦਿੱਤੀ ਭਾਈ ਵੀਰ ਸਿੰਘ ਉਹਨਾਂ ਨੇ, ਕਿਰਪਾ ਕਰੀ ਹਮ ਪਰ ਜਗਮਾਤਾ ਗ੍ਰੰਥ ਕਰਾ ਪੂਰਨ ਸੁਭਰਾਤਾ, ਤਾਂ ਕਿ ਲੋਕਾਂ ਨੂੰ ਛੇਤੀ ਪਤਾ ਨਾ ਲੱਗ ਜੇ ਵੀ ਇਹ ਗੱਲ ਕੀ ਹੈ। ਜੇ ਉਹ ਜਿਹੜੇ ਆਪਣੇ ਡੇਰੇਦਾਰ ਹੈਗੇ ਜਿੰਨੇ ਵੀ ਹੈ, ਉਹਨਾਂ ਸਾਰਿਆਂ ਨੇ ਆਪਣੀ ਚੌਪਈ ਵੱਖਰੀ ਵੱਖਰੀ ਕੀਤੀ ਹੋਈ ਹੈ। ਇਹਦੇ ਅੰਗ ਭੰਨ ਕੇ ਕਿਸੇ ਨੇ 28 ਤਿੱਕਰ ਲੈ ਕੇ ਗਿਆ, ਕੋਈ 26 ਤਿੱਕਰ, ਕੋਈ ਪਹਿਲਾਂ ਚੌਪਈ। ਤੁਹਾਡੇ ਕੋਲ ਜਿਹੜਾ ਸੁੰਦਰ ਗੁਟਕਾ ਹੈਗਾ ਨਾਨਕਸਰ ਵਿਧੀ ਵਾਲਿਆਂ ਦਾ, ਇਹਦੇ ਵਿੱਚ ਕੁਝ ਹੋਰ ਚੱਲੇਗਾ। ਆਪਣੇ ਉਹ ਜਿਹੜਾ ਪੁੰਨ ਰਸ ਕਾ ਕਾਟਾ ਸੀਸਾ, ਉਹ ਸ੍ਰੀ ਅਸਕੇਤ ਜਗਤ ਕੇ ਈਸਾ ਵਾਲਾ ਉੱਥੋਂ ਚੱਲ ਜਾਏਗਾ। ਸੋ ਹਰ ਇੱਕ ਬੰਦੇ ਨੇ ਆਪਣੀ ਆਪਣੀ ਚੌਪਈ ਵੱਖਰੀ ਬਣਾਈ ਹੋਈ ਹੈ, ਪਰ ਜਿਹੜੀ ਚੌਪਈ ਸਾਡੇ ਗਲ ਮੜ੍ਹੀ ਹੋਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉਹ ਵੀ ਇਸ ਗ੍ਰੰਥ ਦਸਮ ਗ੍ਰੰਥ ਦੇ ਮੁਤਾਬਕ ਪੂਰੀ ਨਹੀਂ ਹੈ। ਉਹਨੂੰ ਜਾਣ ਕੇ ਛੱਡ ਦਿੱਤਾ ਗਿਆ ਪਿਛਲੇ ਪਾਸਿਓਂ, ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭਰਾਤਾ, ਤਾਂ ਕਿ ਲੋਕਾਂ ਨੂੰ ਪਤਾ ਹੀ ਨਾ ਲੱਗੇ ਵੀ ਇਹ ਮਾਤਾ ਦੀ ਵੀ ਭੇਟਾ ਗਾਈ ਜਾਂਦੇ ਆ।
ਇੱਕ ਐਸ ਪੰਕਤੀ ਦਾ ਮੈਨੂੰ ਚੌਪਈ ਸੰਬਤ ਸਤਰੇ ਸਹਿਸ ਭਣੀਜੇ, ਅਰਧ ਸਹਿਸ ਫੁਨ ਤੀਨ ਕਹੀਜੇ, ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਤਰ ਦੇਵ
ਹਾਂਜੀ। ਜੀ। ਜੀ। ਤੀਰ ਸਤਦਰ ਗ੍ਰੰਥ ਸੁਧਾਰ।
ਗ੍ਰੰਥ ਕਿਹੜਾ ਗ੍ਰੰਥ?
ਇਹ ਦਸਮ ਗ੍ਰੰਥ ਦੀ ਗੱਲ ਹੈ। ਇਹ ਗ੍ਰੰਥ ਦਸਮ ਗ੍ਰੰਥ ਦੇ ਬਿਲਕੁਲ ਅਖੀਰ ਦੇ ਵਿੱਚ ਇਹ 405ਵਾਂ ਬੰਦ ਹੈ ਜੀ। ਉੱਥੇ ਗ੍ਰੰਥ ਲਿਖਣ ਦੀ ਹੈ ਡੇਟ ਲਿਖੀ ਹੋਈ ਹੈ 1388 ਪੰਨੇ ਤੇ। ਇਹ ਆਪਣਾ ਸੰਮਤ 17 ਸਹਿਸ 49 ਹੈ, 1750 ਅਰਧ ਸਹਿਸ ਪੁਨ ਤੀਨ ਕੀ 1753 ਹੋ ਗਿਆ। ਭਾਦਰਮ ਸੁਦੀ ਅਸ਼ਟਮੀ ਰਵਿਵਾਰ, ਉਸ ਦਿਨ ਨੂੰ ਆਪਣੇ ਜਿਹੜੇ ਆਪਣੇ ਹੈਗੇ ਆ ਐਡਮਿੰਟਨ ਵਾਲੇ ਪਾਲ ਸਿੰਘ ਪੁਰੇਵਾਲ ਹੋਣੀ, ਜਿਹੜੇ ਆਪਣੇ ਇਹਦੇ ਮਾਹਰ ਹੈਗੇ ਆ ਕੈਲੰਡਰ ਦੇ, ਉਹਨਾਂ ਨੇ ਗਿਣਤੀ ਮਿੰਤੀ ਕੀਤੀ ਹੈ ਕਿ ਉਦੋਂ ਰਵਿਵਾਰ ਨਹੀਂ ਸੀਗਾ।
ਨੰਬਰ
ਇਹ ਗ੍ਰੰਥ ਨੂੰ ਲਿਖਣ ਦੀ ਡੇਟ ਹੈ ਕਿ ਇਸ ਤਰੀਕ ਨੂੰ ਇਹ ਗ੍ਰੰਥ ਪੂਰਾ ਹੋ ਗਿਆ। ਔਰ ਇਸ ਦਸਮ ਗ੍ਰੰਥ ਦੇ ਵਿੱਚ ਪੰਜ ਡੇਟਾਂ ਆਉਂਦੀਆਂ ਜੀ, ਜਿਹੜੀਆਂ ਮੇਰੇ ਨੋਟਿਸ 'ਚ ਹੈ ਵੀ ਪੰਜਾਂ ਇਹ ਇਕੱਲੇ ਕ੍ਰਿਸ਼ਨ ਅਵਤਾਰ 'ਚ ਹੀ ਤਿੰਨ ਡੇਟਾਂ ਆ ਜਾਂਦੀਆਂ। ਹੁਣ ਹੋ ਸਕਦਾ ਇਹਦੇ ਵਿੱਚ ਡੇਟਾਂ ਜ਼ਿਆਦਾ ਵੀ ਹੋਣ ਪੰਜ ਤੋਂ।
ਇੱਕ ਸਵਾਲ ਹੋਰ ਹੈ।
ਜੀ।
ਜਿਸ ਸਬਜੈਕਟ ਦੇ, ਜਿਸ ਟੌਪਿਕ ਦੇ
ਜੀ।
ਪਾਤਰ
ਜੀ।
ਰਾਜੇ ਰਾਣੀਆਂ, ਰਾਜਕੁਮਾਰ ਰਾਜਕੁਮਾਰੀਆਂ, ਜਾਗੀਰਦਾਰ, ਸਾਧ, ਵੇਸਵਾਵਾਂ, ਵਿਹਲੜੇ ਤੇ ਆਲਸੀ ਯੁਵਕ ਹਨ,
ਜੀ। ਜੀ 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 ਯੁਵਕ,
ਉਹਨਾਂ ਦਾ ਪਾਠ ਸਾਨੂੰ ਕਿਹਾ ਜਾਂਦਾ ਰੋਜ਼ ਕਰੋ।
ਹਾਂਜੀ। ਹੁਣ ਇਹ ਇੱਕ ਇਹਦੇ ਇਲਾਵਾ ਜੀ ਮੈਂ ਇੱਕ ਤੁਹਾਨੂੰ ਹੋਰ ਦੱਸਾਂ, ਇਸੇ ਹੀ ਅਖੀਰਲੇ ਚਰਿੱਤਰ, ਅਖੀਰਲਾ ਜਿਹੜਾ ਚਰਿੱਤਰ 404ਵਾਂ ਚਰਿੱਤਰ ਹੈ, ਇਹ ਸ਼ੁਰੂ ਕਿੱਦਾਂ ਹੁੰਦਾ ਹੈ? ਅਖੇ ਸਤਯੁਗ ਦੇ ਵਿੱਚ ਸਤ ਸਿੰਘ ਨਾਂ ਦਾ ਰਾਜਾ ਸੀ ਤੇ ਉਹਦੀ ਦੈਂਤਾਂ ਨਾਲ 20 ਸਾਲ ਲੜਾਈ ਹੁੰਦੀ ਰਹੀ ਤੇ 30 ਖੂਹਣੀਆਂ ਫੌਜ ਖੱਪ ਗਈ। 30 ਖੂਹਣੀਆਂ ਮੈਂ ਗਿਣਤੀ ਮਿੰਤੀ ਕਰਕੇ ਇਸ ਲੇਖ 'ਚ ਲਿਖੀ ਹੈ 65।
I will coming to Figure, just one second.
ਹਾਂਜੀ, 65 ਲੱਖ ਤੋਂ ਵੀ ਜ਼ਿਆਦਾ ਫੌਜ ਬਣਦੀ ਹੈ।
Delhi Gurdwara Prabandhak committee, Singh brothers ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਲੇਖ ਪਾਤਸ਼ਾਹੀ 10।
ਹਾਂਜੀ।
ਕਬਿਯੋ ਬਾਚ ਬੇਨਤੀ ਚੌਪਈ।
ਹਾਂਜੀ।
ਅੰਕ 102 3।
ਹਾਂਜੀ।
ਦੁਸ਼ਟ ਦੋਖ ਤੇ ਲਿਹੋ ਬਚਾਈ।
ਹਾਂਜੀ।
ਸੋ ਤੇ ਸਮਾਪਤ ਕਰਦੇ ਹਨ, ਜੋ ਇੱਕ ਗਲਤ ਹੈ।
ਹਾਂਜੀ।
ਉਹਦੇ ਤੁਸੀਂ ਅੰਕੜੇ ਲਿਖੇ ਨੇ 377,378। ਔਰ
ਇਹ ਨਾ ਜੀ ਗਿਣਤੀ ਹੈਗੀ, ਇੱਕ ਖੂਹਣੀ ਦੀ ਗਿਣਤੀ ਕਿੰਨੀ ਹੁੰਦੀ ਹੈ। ਮੈਂ ਭਾਈ ਕਾਹਨ ਸਿੰਘ ਨਾਭਾ ਦਾ ਜਿਹੜਾ ਮਹਾਨ ਕੋਸ਼ ਹੈ ਨਾ ਜੀ, 383 ਪੰਨੇ ਤੇ ਇਹ ਗਿਣਤੀ ਆਉਂਦੀ ਹੈ ਬਈ ਇੱਕ ਖੂਹਣੀ ਦਾ ਕੀ ਮਤਲਬ ਹੈ, ਵੀ ਉੱਥੇ ਕਿੰਨੇ ਹਾਥੀ, ਕਿੰਨੇ ਘੋੜੇ, ਕਿੰਨੇ ਪਿਆਦੇ, ਤੇ ਉਹ ਗਿਣਤੀ ਹੁੰਦੀ ਹੈ ਜੀ। ਇਹ ਤਕਰੀਬਨ 2,18,000 ਕੁਛ 700 ਦੇ ਨੇੜੇ, ਹੁਣ ਮੈਨੂੰ ਇਦਾਂ
ਇਹ ਤੇ ਲਿਖਿਆ ਜੀ 2021 ਦਾ 1 2 218,700 ਮਲਟੀਪਲਾਈ 30।
ਨਹੀਂ, 2000 ਨਹੀਂ ਜੀ, 21 ਲੱਖ ਦੋ, ਹਾਂ, 2,18,730 ਖੂਹਣੀਆਂ ਕੇ ਇਸ ਚਰਿੱਤਰ ਦੇ ਮੁਤਾਬਕ, ਅਖੀਰਲੇ ਦੇ ਮੁਤਾਬਕ 30 ਖੂਹਣੀਆਂ ਫੌਜ ਖਪ ਗਈ ਤੇ ਇਹ 65,30,000 ਸੈਨਾ ਲੜ ਮੁਈ। ਇੰਨੀ ਇੰਨੀ ਸੈਨਾ ਸਤਯੁਗ ਦੇ ਵਿੱਚ।
ਪਰ ਕਿਸੇ ਰਾਜੇ ਦਾ ਜਾਂ ਦੈਂਤ ਦੇ ਨੇ ਹਾਰ ਨਹੀਂ ਮੰਨੀ।
ਹਾਰ ਨਹੀਂ ਮੰਨੀ।
ਇੰਨੇ ਬੰਦੇ ਲੜੇ ਪਏ।
ਇੰਨੇ ਖਤਮ ਹੋ ਗਏ। ਮੈਂ ਇੱਕ ਤੁਹਾਡੇ ਨਾਲ ਗੱਲ ਕਰਾਂ ਜੀ ਵੀ ਇਹ ਸਾਰੇ ਦਾ ਸਾਰਾ, ਚਾਹੇ ਮੈਂ ਆਪਣੀਆਂ ਲੈ ਲਾਂ, ਆਪਣੀਆਂ ਜਿਹੜੀਆਂ ਹੈਗੀਆਂ ਚੰਡੀ ਚਰਿੱਤਰ ਲੈ ਲਾਂ, ਜਾਂ ਮੈਂ ਆਪਣੇ ਕ੍ਰਿਸ਼ਨ ਅਵਤਾਰ ਲੈ ਲਾਂ, ਜਾਂ ਕੋਈ ਹੋਰ ਲੈ ਲਾਂ, ਜਾਂ 404 ਚਰਿੱਤਰ ਲੈ ਲਾਂ, ਇਹਦੇ ਚ ਮੁੜ ਕੁੜ ਕੇ ਅਕਾਲ ਉਸਤਤ ਦੇ ਵਿੱਚ ਵੀ ਦੈਂਤਾਂ ਦੀ ਲੜਾਈ ਚੱਲਦੀ ਹੈ।
ਇੱਕ ਮਿੰਟ ਗੱਲ ਕਰੋ। That's right.
ਦੈਂਤਾਂ, ਸਾਰੇ ਗ੍ਰੰਥ 'ਚ ਦੈਂਤਾਂ ਦੀ ਲੜਾਈ ਚੱਲਦੀ, ਇਸ ਤੋਂ ਸਿਵਾਏ ਇਹਦੇ ਵਿੱਚ ਕੁਝ ਨਹੀਂ ਹੈਗਾ। ਮੈਨੂੰ ਸਮਝ ਨਹੀਂ ਲੱਗਦੀ ਵੀ ਅਸੀਂ ਇਹਨਾਂ ਕਹਾਣੀਆਂ ਤੋਂ ਕਰਾਉਣਾ ਕੀ ਸੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਧਰੇ ਇੱਕ ਵੀ ਕਹਾਣੀ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਦੀ ਵੀ ਡੇਟ ਨਹੀਂ ਲਿਖੀ। ਉਹਨਾਂ ਨੇ ਇਹ ਕਹਾਣੀਆਂ ਵਾਲਾ ਗ੍ਰੰਥ ਬਣਾਉਣਾ ਹੀ ਨਹੀਂ ਸੀ, ਕਿਉਂਕਿ ਲੋਕ ਕਹਾਣੀਆਂ ਨਾਲ ਜੁੜ ਜਾਣਗੇ, ਸੱਚ ਨਾਲ ਫਿਰ ਟੁੱਟ ਜਾਣਗੇ। ਸਾਨੂੰ ਹਦਾਇਤ ਹੀ ਇਹ ਹੈ ਕਿ ਤੁਸੀਂ ਬੰਦਿਆ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਬਸ ਸਿੰਪਲ ਗੱਲ ਹੈ। ਅਸੀਂ ਕਿਸੇ ਕਹਾਣੀ ਨੂੰ ਕੋਈ ਮੰਨਣ ਦੀ ਲੋੜ ਹੀ ਨਹੀਂ ਹੈ।
ਕਹਾਣੀ ਹੈ ਹੀ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਕੋਈ ਕਹਾਣੀ,
ਕੋਈ ਕਹਾਣੀ ਨਹੀਂ, ਕੋਈ ਇਤਿਹਾਸ ਨਹੀਂ, ਕੋਈ ਲੜਾਈ ਨਹੀਂ, ਕੋਈ ਯੁੱਗ ਕੀ ਕਹਿੰਦੇ ਯੁੱਧ ਨਹੀਂ, ਕੋਈ ਪਾਤਰ ਨਹੀਂ ਸਿਵਾਏ ਅਕਾਲ ਪੁਰਖ ਦੇ।
ਜ਼ਰੂਰਤ ਹੀ ਨਹੀਂ ਹੈ ਜੀ ਉਹਦੀ। ਹਾਂਜੀ, ਕੋਈ ਯੁੱਧ ਨਹੀਂ ਹੈ, ਬਸ ਸਿੰਪਲ ਗੱਲ ਹੈ।
ਇੱਥੇ ਅਸੀਂ ਇੱਥੇ ਪਾਤਰਾਂ ਨਾਲ ਭਰ ਛੱਡਿਆ।
ਉਹ ਸਤਸਿੰਧ ਰਾਜੇ ਦੀ ਲੜਾਈ ਹੁੰਦੀ ਹੈ ਜੀ, ਤੇ 30,000 30 ਖੂਹਣੀਆਂ ਖਤਮ ਹੁੰਦੀ, 65,30,000 ਸੈਨਾ ਲੜ ਮੁਈ, ਤੇ ਅਖੀਰ ਦੇ ਵਿੱਚ ਸਤਯੁਗ ਦੇ ਵਿੱਚ ਮੁਸਲਮਾਨਾਂ ਦੇ ਨਾਲ ਤਕਰੀਬਨ 200 ਬੰਦ ਇਸ ਚਰਿੱਤਰ ਦਾ ਚੱਲਦਾ, ਨਾਹਰ ਖਾਂ, ਝੜੰਗ ਭੜੰਗ ਇਦਾਂ ਦੇ ਨਾਂ ਆਉਂਦੇ ਆ। ਮੈਂ ਇਹ ਸਵਾਲ ਫਿਰ ਖੜਾ ਕਰਦਾ ਜੀ ਵੀ ਜੇ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਲਿਖਿਆ ਹੋਇਆ ਚਰਿੱਤਰ, ਤਾਂ ਕੀ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਨਹੀਂ ਸੀ ਮੁਸਲਮਾਨ ਸਤਯੁਗ ਦੇ ਵਿੱਚ ਹੈ ਨਹੀਂ? ਮੁਸਲਮਾਨ ਤਾਂ ਧਰਮ ਚੱਲਿਆ ਹੀ 1550 ਸਾਲ ਪਹਿਲਾਂ
ਮੇਰੇ ਕੋਲ 1 ਮਿੰਟ ਹੈ ਸਿਰਫ, ਕੀ ਕਹਿਣਾ ਚਾਹੋ?
ਜੀ। ਮੈਂ ਤਾਂ ਇਹ ਕਹਿਣਾ ਚਾਹਾਂਗਾ ਜੀ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਕਿਸੇ ਹੋਰ ਗ੍ਰੰਥ ਦੀ ਕਿਸੇ ਵੀ ਬਾਣੀ, ਚਾਹੇ ਕਿਸੇ ਵੀ ਵੱਲੋਂ ਕਹੀ ਗਈ ਹੋਵੇ, ਚਾਹੇ ਕਿਸੇ ਵੀ ਥਾਂ ਤੇ ਲਿਖਿਆ ਹੋਵੇ ਜੀ ਇਹ ਪੰਥ ਪ੍ਰਵਾਨਿਤ ਹੈ, ਸਾਨੂੰ ਪੜ੍ਹਨ ਦੀ ਜ਼ਰੂਰਤ ਨਹੀਂ ਹੈਗੀ। ਮੈਂ ਤਾਂ ਆਪਣਾ ਇਹਦੇ ਨਾਲ ਸਟੈਂਡ ਕਰਦਾ
ਇਹ ਤੁਹਾਡੀ ਵੈਬਸਾਈਟ ਤੇ ਹੈ ਜਿਹੜਾ ਪਾਇਆ ਲੇਖ, ਇਹ ਲੇਖ ਜਿਹੜਾ ਤੁਸੀਂ ਲਿਖਿਆ।
ਜੀ। ਹਾਂ, ਇਹ ਵੈਬਸਾਈਟ ਤੇ ਹੈਗਾ ਜੀ, singhsabhacanada.com ਤੇ ਪਾਇਆ ਹੋਇਆ ਜੀ।
ਸਾਧ ਸੰਗਤ, ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅਸੀਂ ਇਹ ਨਹੀਂ ਕਹਿ ਰਹੇ, ਫੈਸਲਾ ਤੁਹਾਡੇ ਹੱਥ ਹੈ, ਫੈਸਲਾ ਬਿਲਕੁਲ ਤੁਹਾਡੇ ਹੱਥ ਹੈ। ਸਾਡਾ ਉਹ ਇਸ ਪ੍ਰੋਗਰਾਮ ਦੇ ਵਿੱਚ ਪ੍ਰਚਾਰ ਕਰਨ ਦਾ ਨਹੀਂ, ਸਾਡਾ ਮਕਸਦ ਇਸ ਪ੍ਰੋਗਰਾਮ ਦਾ ਹੈ ਫੈਕਟਸ, ਨਿਰੋਲ ਫੈਕਟਸ ਤੁਹਾਡੇ ਸਾਹਮਣੇ ਲਿਆਣੇ। ਉਸ ਤੋਂ ਬਾਅਦ ਫੈਸਲਾ ਤੁਸੀਂ ਕਰਨਾ। ਤੁਸੀਂ ਆਪਣੇ ਆਪ ਨੂੰ ਸੋਚ ਕੇ, ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਇਹ ਫੈਸਲਾ ਕਰਨਾ ਹੈ ਕਿ ਕਿਆ ਅਸੀਂ ਇਹੋ ਜਿਹੀਆਂ ਬਾਣੀ, ਮੈਂ ਤੈਨੂੰ ਬਾਣੀ ਕਹਿੰਦਾ ਨਹੀਂ, ਇਹੋ ਚੀਜ਼ਾਂ ਨੂੰ ਪੜ੍ਹਨਾ ਜਾਂ ਅਸੀਂ ਇਹਨਾਂ ਨੂੰ ਇਗਨੋਰ ਕਰਨਾ। ਸਾਡੇ ਨਾਲ ਕਾਫੀ ਤੋਂ ਜ਼ਿਆਦਾ ਬੇਇਨਸਾਫ ਹੋ ਚੁੱਕਾ ਹੈ। ਰਾਗਮਾਲਾ ਸਾਡੇ ਗਲ ਪਾਈ ਜਾ ਚੁੱਕੀ ਹੈ, ਚੌਪਈ ਸਾਡੇ ਗਲ ਪਾ ਚੁੱਕੀ ਹੈ। ਇਹ ਕਦੋਂ ਉਤਰੇਗੀ, ਕਦੋਂ ਲਹੇਗੀ, ਇਹ ਸਾਨੂੰ ਕੋਈ ਪਤਾ ਨਹੀਂ, ਪਰ ਰਿਐਲਿਟੀ ਤੁਹਾਡੇ ਸਾਹਮਣੇ ਹੈ। ਇਹਨਾਂ ਸ਼ਬਦਾਂ ਨਾਲ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।